Welcome back to channel guys, hope ਕਰਦੇ ਤੁਸੀਂ ਸਾਰੇ ਆਪਣੇ ਘਰਾਂ 'ਚ ਬਹੁਤ ਵਧੀਆ ਹੋਗੇ। ਮੈਂ ਵੀ ਬਿਲਕੁਲ ਵਧੀਆ। ਅੱਜ ਅਸੀਂ ਜਾ ਰਹੇ ਹਾਂ ਛੇਹਰਟੇ ਸਾਹਿਬ ਦੇ ਮੇਲੇ ਤੇ, ਤੇ ਅੱਜ ਹੈਗੀ ਹੈ 14 ਤਰੀਕ, Basant ਵਾਲਾ ਦਿਨ। ਬਾਕੀ ਰੌਣਕਾਂ ਮੇਲਾ ਵਿਖਾਉਂਦੇ ਤੁਹਾਨੂੰ ਪੂਰਾ, ਗੁੱਡੀਆਂ ਕਿੰਨੀਆਂ ਕੁੱਟ ਰਹੀਆਂ ਉਹ ਵੀ ਵੇਖਾਂਗੇ ਜਾ ਕੇ। ਬਾਕੀ ਰਸ਼ ਤੇ ਅੱਜ ਪੂਰਾ ਹੋਣਾ ਵਾ, ਇਹਨਾਂ ਨੂੰ ਪਤਾ ਹੀ ਆ। ਬਾਕੀ ਚਲੋ ਚੱਲਦੇ ਆ।
A few moments later.
ਹਾਂਜੀ, ਓਹੋ, ਅੱਖਾਂ ਨਹੀਂ ਖੁੱਲ ਰਹੀਆਂ ਧੁੱਪ ਨਾਲ।
ਨਹਾ ਗਿਆ ਨਾ ਸੀ?
ਨਹਾ ਗਿਆ ਮੈਂ।
ਹੈਂ?
ਮੈਂ ਨਹਾ ਗਿਆ। ਉਹ ਸਾਡਾ ਚਿਕਣਾ ਜਿਹਾ ਮੁੰਡਾ ਵੇਖੋ ਅੱਗੇ ਜਾਣ ਡਿਆ ਏ, ਉਹ ਵਿੱਚ ਘਰ ਦੇ।
ਨਹੀਂ, ਨਹਾ ਕੇ ਤੇ ਆਂਦਾ ਫੇਰ ਵੀ।
ਨਹੀਂ ਭਾਜੀ, ਮੈਂ ਜ਼ੁਕਾਮ ਬੜਾ ਹੋਇਆ ਜੋ।
ਹੈਂ? ਜ਼ੁਕਾਮ ਹੋਇਆ ਦਾ?
ਹਾਂ।
ਦੱਸ, ਅਸੀਂ ਤੁਰ ਕੇ ਕਿਉਂ ਜਾਂਦੇ ਅੱਜ?
ਅੱਜ ਕਿਰਾਇਆ ਮੁੱਕਾ।
ਕਿਰਾਇਆ ਮੁੱਕਿਆ?
ਹਾਂ।
ਅੱਜ ਹੀ ਜਾਣ ਤੁਰ ਕੇ ਛੇਹਰਟੇ ਸਾਹਿਬ। ਉੱਥੇ ਵੈਸੇ ਵੀ ਉਹ ਨਹੀਂ ਹੋਣੀ, ਪਾਰਕਿੰਗ ਨਹੀਂ ਲੱਭਣੀ ਹੈ ਨਾ।
ਪਾਰਕਿੰਗ ਵੀ ਨਹੀਂ ਲੱਭਣੀ, ਨਾਲੇ ਸਾਡੇ ਕੋਲ ਪੈਸੇ ਮੁੱਕੇ ਆ।
ਹਾਂ। ਲੈ, ਉੱਥੇ ਫਿਰ ਸਾਨੂੰ ਐਕਟਿਵਾ ਵਗੈਰਾ ਦਾ, ਬਾਈਕ ਵਗੈਰਾ ਦਾ ਧਿਆਨ ਰੱਖਣਾ ਪੈਣਾ ਸੀ ਹਨਾ।
ਹਾਂ, ਚੋਰੀਆਂ ਚਕਾਰੀਆਂ ਅੱਜ ਕੱਲ ਬਹੁਤ ਆ, ਤਾਂ ਕਰਕੇ ਅਸੀਂ ਕਿਹਾ ਅਸੀਂ ਕਿਤੇ ਬਹੁਤ ਦੂਰ।
ਏਦਾਂ ਹਾਂ, ਏਦਾਂ ਨਾਲੇ ਜਿੰਨੀ ਦੇਰ ਮਰਜ਼ੀ ਘੁੰਮੋ ਫਿਰੋ ਹਨਾ ਵੀ। ਇਹ ਕਰੀਮ ਲਾ ਕੇ ਆ ਗਿਆ, ਨਹਾ ਗਏ।
ਅਸੀਂ ਨਹੀਂ ਯਾਰ, ਹੁਣ ਮੋਟਰਸਾਈਕਲ ਵਾਲੀ ਤੇ ਗੱਲ ਪੂਰੀ ਕਰ ਲੈਣ ਦੋ ਮੈਨੂੰ।
ਕਰ ਲੈ ਗੱਲ, ਚੱਲ ਕਰ।
ਅਸੀਂ ਕਿਹਾ ਕਿਲੋ 2 ਕਿਲੋਮੀਟਰ ਜਾਣਾ ਸਾਰਾ, ਐਵੇਂ ਮੋਟਰਸਾਈਕਲ ਵਗੈਰਾ ਖੜਾਂਗੇ।
ਹਾਂ,
ਚੋਰੀਆਂ ਚਕਾਰੀਆਂ ਬਹੁਤ ਅੱਜ ਕੱਲ, ਤੁਹਾਨੂੰ ਪਤਾ ਕਿ ਜਿੱਦਾਂ ਕਿ ਪੰਜਾਬ 'ਚ ਨਸ਼ਾ ਬਹੁਤ ਵੱਧ ਚੁੱਕਾ ਵਾ।
ਪਰ ਇਹ ਗੱਲਾਂ ਸਾਈਡ ਤੇ, ਸਾਡੇ ਕੋਲ ਕਿਰਾਇਆ ਨਹੀਂ ਹੈਗਾ।
ਹਾਂਜੀ, ਇਹ ਗੱਲਾਂ ਉਹ ਵੀ ਮੈਂ ਦੱਸਦਾ ਵਾਂ, ਮੇਨ ਵਿਚਲੀ ਗੱਲ ਆ ਵੀ ਆ ਕਿ ਸਾਡੇ ਕੋਲ ਕਿਰਾਇਆ ਨਹੀਂ ਹੈਗਾ ਸੀ।
ਜੀ, ਸਾਡੇ ਕੋਲ ਕਿਰਾਇਆ ਨਹੀਂ ਹੈਗਾ ਇਹ।
ਕਿਰਾਇਆ ਛੱਡੋ, ਸਾਡੇ ਕੋਲ ਤੇਲ ਪਵਾਉਣ ਜੋਗੇ ਨਹੀਂ ਹੈਗੇ, ਨਹੀਂ ਤੇ ਆਣਾ ਸੀ ਮੋਟਰਸਾਈਕਲਾਂ ਤੇ ਹੀ।
अरे बाप रे, ये तो धोती खोल रहा है।
ਤੁਸੀਂ ਐਨਕਾਂ ਕੀ ਸੋਚ ਕੇ ਲਾਈਆਂ ਵਾ?
ਧੁੱਪ ਵਾਲੀਆਂ ਐਨਕਾਂ ਲਾਈਆਂ ਈ।
ਧੁੱਪ ਵਾਲੀ ਸੂਰਜ ਕਿੱਧਰ? ਆਇਓ ਭਾਈ, ਜਾਣਾ ਦੁਬਾਰਾ ਤੇ ਕੋਈ ਨਹੀਂ।
ਗੱਟੂ ਇਹੋ ਗਾਂਦੇ ਆ। ਗੱਡੀ ਜਰਾ ਫੇਰ ਗੱਡੀ, ਫੇਰ ਗੱਡੀ ਇੱਕ ਇੱਕ
ਨਹੀਂ, ਅੱਛਾ, ਨਹੀਂ, ਘਰ ਡੈਡੀ ਨੂੰ ਕਹਿ ਕੇ ਆਇਆ ਸੀ ਨਾ ਮੈਂ ਛੇਹਰਟੇ ਜਾ ਰਿਹਾ ਗੱਡੀ ਲੈ ਕੇ ਵਾਪਸ ਜਾਣ ਦੇ।
ਐਨਕ ਤੇ ਲਾ ਕੇ ਵਿਖਾ ਜਰਾ।
ਐਨਕ ਲਾ ਕੇ ਅੱਖਾਂ ਵਿਖਾ, ਜਿਹੜੀ ਖਾਧੀ ਡੰਗ ਤੇ ਵਿਖਾ। ਆ ਭਾਈ, ਇਹ ਤੋਂ ਬਚ ਕੇ ਆ ਮੇਰਾ ਜਿਹੜੇ ਸਾਡਾ ਵਲੋਗ ਵੇਖਣਗੇ ਆ ਸ਼ਕਲ ਜ਼ਰੂਰ ਵੇਖ ਲਿਓ। ਇਹ ਚੱਪਲਾਂ ਬਹੁਤ ਛੇਤੀ ਚੁੱਕਦਾ ਜੇ।
ਓਏ, ਉਹ ਲੰਗਰ ਚ ਵੜ ਗਈ।
ਓਏ ਲੰਗਰ ਵੀਡੀਓ ਵੀਡੀਓ ਚ ਬੰਦੇ ਸਾਡੇ ਲੰਗਰ ਦੇ ਸ਼ੌਕੀਨ ਆ। ਉਹ ਵੇਖੋ ਕੜੀ ਚੌਲ ਚੱਕ ਡੁੰਨਾ ਲੱਗ ਲੈਣ ਚ।
ਪਾਣੀ ਦਿਓ ਬਈ।
ਫੜ ਵੰਸ਼, ਪਾਣੀ ਪੀਣਾ ਹੀ ਓਏ। ਓਏ, ਪਿਛਲੇ ਵੀ ਆ ਸਿਸਟਮ ਹੈਗਾ ਸੀ ਨਾ ਡੰਡਿਆਂ ਵਾਲਾ।
ਫੜ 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 ਫੜ।
ਬਣਾ ਲਿਆ ਵਲੋਗ ਚੀਡੀ ਦਾ ਹੀ।
ਕਿੱਥੇ ਗਿਆ ਜੀ ਚੀਨੀ? ਕਿੱਥੇ? ਉਹ ਫੜਿਆ ਨਹੀਂ ਓਏ।
ਬੇਇੱਜ਼ਤੀ ਹੋ ਗਈ। ਨਹੀਂ ਜਿੱਦਾਂ ਨਹੀਂ ਨਹੀਂ ਨਵੇਂ ਜਾ ਕੇ ਨਾਲ ਨਿਆਣੇ ਕੋਲ।
ਠੀਕ ਆ, ਠੀਕ ਆ।
ਉਹ ਗੁੱਡੀ ਫੜੀ ਅੜ ਗਈ, ਉਹ ਕਿੱਥੇ ਅੜ ਗਈ? ਉਹ ਅੜ ਗਈ, ਉਹ ਆ ਗਈ, ਉਹ ਟ੍ਰੇਨ ਤੇ ਬਹਿ ਗਈ ਉਹ। ਕਰੋ ਯੂਨੀਕ ਜੀ ਗੁੱਡੀ ਉੱਡਣ ਦੀ ਏ। ਅੱਧੇ ਘੰਟੇ ਬਾਅਦ ਪਹੁੰਚ ਗਏ ਤੇ ਗੁੱਡੀਆਂ ਕਾਫੀ ਉੱਡਣ ਦੀਆਂ ਨਾ।
ਹੁਣ ਤੁਹਾਨੂੰ ਮੇਲੇ ਦਾ ਹੁਣ ਤੁਹਾਨੂੰ
ਕਿਹੜਾ ਉਹ ਅੱਛਾ ਨਹੀਂ ਆ।
ਹੁਣ ਤੁਹਾਨੂੰ ਆਪਾਂ ਵਿਖਾਨੇ ਮੇਲੇ ਦਾ ਰੌਣਕ ਮੇਲਾ।
ਉਹ ਗੁੱਡੀ ਗੁੱਡੀ, ਫੜ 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 ਫੜ।
ਬਾਕੀ ਮੈਂ ਮਾਰ
ਉਹ ਫੜ ਲਈ, ਕਿੰਨੀ ਬੜੀ। ਇੱਧਰ ਪਾਸੇ ਇੰਜ ਹੀ ਆ, ਗੁੱਡੀ ਆਣੀ ਆ।
ਉਹ ਆਵੇ ਚਲੀਏ।
ਲੋ ਜੀ, ਇਹ ਗੁੱਡੀ ਨੇ ਲੁੱਟ ਵੀ ਲਈ ਏ। ਡਾਏ ਡਾ।
ਸੋਹਣਾ ਮੁੰਡਾ ਆਹ ਸਾਰੇ ਹੀ ਆਏ ਇਹ ਮੇਲੇ ਦੇ।
ਓਏ ਗੱਟੂ ਦਾ ਫੜਾ ਮੇਲੇ।
ਆਹ ਵੇਖੋ, ਬੈਗ ਗੇਅਰ ਹੀ ਪਾਤਾ ਇਹ ਗੱਡੀ ਦਾ ਨੇ। ਓਏ ਆ ਡੋਰ ਫੜ ਗੁੱਡਰੀ, ਆਵੇ ਆਵੇ ਆਵੇ, ਉਹ ਹੋ ਗਈ ਅੱਗੇ। ਉਹ ਚੈਸਾ ਆਈ, ਚੈਸਾ ਆਈ। ਆ ਵੇਖੋ ਵੰਸ਼ ਭਾਈ ਨਹੀਂ, ਆ ਵੇਖੋ, ਆ ਵੇਖੋ ਭਾਈ ਗੱਟੂ ਨਾਲ ਆ ਵੇਖੋ ਗੱਟੂ ਨਾਲ ਗੁੱਡੀ ਡਾਂਦੇ।
ਕੈਨੇਡਾ। ਵੱਡੋ। ਵੰਸ਼ ਭਾਈ ਦੀ ਪੀਲੀ ਗੁੱਡੀ ਜੇ। ਆ ਵੰਸ਼ ਭਾਈ ਗੁੱਡੀ ਲੁੱਟਣ ਗਏ ਅੱਗੇ। ਉਹ ਵੱਡੇ ਗਈ ਆਪਣੀ ਓਏ, ਫੜੋ।
ਫੜ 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 ਲਈ ਉਹ। ਇੱਕ ਹੋਰ ਆਣੀ ਹੈ, ਇੱਕ ਹੋਰ ਆਣੀ ਹੈ, ਫੜ ਲਈ ਉਹ ਵੀ।
ਵੱਡੀ ਕੀ ਭਾ ਹੁਣ ਉਹ ਵੱਡੀ।
ਉਹ ਨਹੀਂ ਨਹੀਂ ਭਰਾਵਾ।
ਨਹੀਂ ਵੀ ਕੰਧ ਮਾਮਾ ਨੂੰ ਡਰੀ ਜਾਂਦੇ।
ਟੱਪੋ ਮੇਰੇ ਲੈ ਚੱਲੇ, ਟੱਪ ਗਿਆ ਨੂੰ ਦੇ ਨੂੰ ਦੇ।
ਆ ਮੈਨੂੰ ਵੀ ਲੈ ਵਲੋਗ।
ਲਓ ਲਓ ਜੀ। ਉਹਨਾਂ ਨੇ ਨਹੀਂ ਆਣਾ, ਚਲੋ।
ਓਏ ਡਰਦੇ ਆ।
ਗੁੱਡਾ ਇੱਧਰ, ਡੋਰ ਇੱਧਰ ਹੁੰਦੀ ਹੈ।
ਕਰੋ, ਕਿੰਨੀਆਂ ਉੱਡਦੀਆਂ ਪਈਆਂ ਇਹ।
ਆਇਆ ਅੰਦਰ ਨੂੰ ਚੱਲੀਏ ਗਰਾਊਂਡ ਤੇ।
ਸਲਾਵਾਂ ਹੀ ਹੁੰਦੀਆਂ, ਕਿਹੜੀ ਗੁੱਡੀ ਲੁੱਟੀ ਹੈ ਤੇ ਕਿਹੜੀ ਨਹੀਂ। ਗੁੱਡੀਆਂ ਹੀ ਬੜੀਆਂ ਵਾ ਤੇ ਪਰ ਹੱਥ ਕੋਈ ਨਹੀਂ ਆਈ ਇਹਦੇ ਤੱਕ। ਫੜ ਲੇਗਾ ਭਰਾ ਅੱਜ ਦੇ ਦਿਨ ਚ ਕੋਈ ਫੜੇਗਾ ਗੁੱਡੀ ਕੋਈ ਕਿ ਨਹੀਂ? ਹੁਣ
ਨਹੀਂ ਆਈ ਡੋਰ ਆਈ ਦੇ ਚ
ਉਹ ਪੀਲੀ ਗੁੱਡੀ ਆਈ, ਉਹ ਫੜ ਲਾ।
ਆਂਦੇ ਆਂਦੇ।
ਫੜ ਲਈ ਹੁਣ। ਫੜ।
ਗੁੱਡੀ ਬੜੀ ਆਣੀ ਮਜ਼ੇ ਲਓ ਫੁੱਲ।
ਆ ਗੱਟੂ ਨੂੰ ਡੋਰ ਤੇ ਨਿਕਲਣ ਨਹੀਂ ਜਿਵੇਂ।
ਗੱਟੂ ਡੋਰ ਨਹੀਂ ਨਿਕਲਣ ਦੀ। ਇਹ ਗੁੱਡੀ ਉੱਡ ਰਹੀ ਹੈ।
ਉਹ ਤਾਂ ਇਹਨਾਂ ਤੇ ਕੋਈ ਗੁੱਡੀ ਵੜਦੀ ਹੋਵੇ।
ਸੰਯਮ।
ਫੜ, ਭੂਤਲੀ ਆਈ ਓਏ, ਭੂਤਲੀ। ਥੋੜੀਆਂ ਜਿਹੀਆਂ ਗੁੱਡੀਆਂ ਲੁੱਟੀਆਂ ਏ। ਓਏ ਫੜ ਗੁੱਡੀ।
ਚੈੱਕ ਕਰੋ, ਸੇਮ ਪੂਰੀਆਂ ਐਟਮਾਂ ਲਾਉਂਦੇ ਆ ਗੁੱਡੀਆਂ ਲੁੱਟਣ ਵਾਸਤੇ। ਅਸੀਂ ਕਿੰਨੀਆਂ ਗੁੱਡੀਆਂ ਲੁੱਟ ਲਈਆਂ ਵਾ, ਫਿਰ ਅਸੀਂ ਡਾਵਾਂਗੇ ਥੋੜੀ ਦੇਰ ਬਾਅਦ ਉਸ ਸਾਈਡ ਜਾ ਕੇ। ਸਾਰਾ ਫੜੇ ਪਾੜ ਦਨੇ ਆ। ਉਹ ਚਿੱਟਾ ਗੁੱਡਾ ਆਈ ਓਏ, ਆਈ ਡੋਰ ਆਈ ਆਈ ਆਈ। ਡੋਰ ਤਾਂ ਤਾਂ ਹੀ ਜਾਂਦੀ ਆ। ਲਾਈ ਨਾ, ਲਾਈ ਨਾ, ਡੋਰ ਨਾ ਲਾਈ। ਲਾ ਲੈ, ਲਾ ਲੈ।
ਆਹੋ ਤੇ ਰਖੜੀ ਨਾ ਟਾਈਮ ਮੈਂ ਕਹਿ ਦੇਣਾ।
ਕਿਹੜਾ ਵੱਡਿਆ ਭੂਤਲ ਹੈ? ਮੰਦਰਾ ਤਾਂ ਆਪੇ ਵੱਢਿਆ ਗਿਆ ਵਾ। ਉਹ ਪੇਚਾ ਪੈ ਗਿਆ ਤੇਰਾ ਤੇ। ਵੜਦੇ ਵੜਦੇ ਵੜ ਗਿਆ, ਵੱਢ ਗਿਆ, ਵੱਢ ਗਿਆ। ਚਲ ਖੁਸ਼ ਹਨ। ਲੋਟੇ ਯਾਰ ਕੁਛ ਯਾਰ, ਵਧੀਆ ਹੈ ਗੁੱਡਾ। ਆ ਵੜ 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 ਵੜ, ਜਾਨਾ ਦੇ। ਉਹ ਲੁੱਟ ਲਿਆ, ਲੁੱਟ ਲਿਆ। ਕੀ ਲੁੱਟਿਆ ਏ? ਇਹ ਖਾਲੀ ਡੋਰ। ਇਹ ਜ਼ਿਆਦਾ ਗੁੱਡੀਆਂ ਉੱਡਦੀਆਂ ਮੈਂ ਕਿਸੇ ਗੁੱਡੀ ਦਾ ਕੋਈ ਪਤਾ ਨਹੀਂ ਲੱਗਦਾ ਪਿਆ ਕਿਹੜੀ ਕਿਹਦੇ ਨਾਲ ਪੇਚਾ ਪੈ ਜਾਂਦਾ, ਉਹ ਨਾਲ ਹੀ ਬੋ ਜਾਂਦੀ ਆ।
ਹੋ ਗਿਆ ਏ, ਉਹ ਜਾਂਦਾ ਜਾਵੇ ਆ ਜੇ ਵੱਡਾ ਗਿਆ ਗੁੱਡਾ ਖਲੋਤਾ ਏ ਬੰਦਾ।
ਕੋਈ ਗੁੱਡੀ ਦਾ ਨੀ ਪਤਾ ਲੱਗਦਾ ਹੈਗਾ ਭਰਾ।
ਆ 10 ਹੋ ਗਿਆ ਜੀ।
ਇੱਕ ਇੱਕ ਇੰਨੀਆਂ ਡੋਰਾਂ ਆਈਆਂ ਭਰਾਵਾ।
ਆ ਗੁੱਡਾ ਆਂਦਾ ਜੀ, ਆ ਵੇਖੋ ਇਹ ਆ ਰਿਹਾ ਜੀ। ਆ ਸਾਡੇ ਮਹੱਲੇ ਦੇ ਬੰਦੇ ਹੈਗੇ ਜੀ ਸਾਰੇ ਟੰਗੂ ਚੋਰ।
ਪੇੜ ਤੇ ਚੈੱਕ ਕਰੋ ਜਰਾ, ਦੋਵੇਂ ਪੇੜ, ਤਿੰਨੇ ਪੇੜ। ਦੌੜ ਹੋਣ ਗਿਆ।
ਆ ਛੱਡ ਦੇ ਭਾਈ, ਆ ਵੇਖੋ ਸਾਡੇ।
ਚੈੱਕ ਕਰੋ, ਚੈੱਕ ਕਰੋ, ਸੰਤਰੇ ਦਾ ਪੇੜ ਲੱਗਾ ਏ।
ਇਹਨੂੰ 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 ਫੜਿਆ, ਵੇਖ ਵੇਖ।
ਇਹਨੂੰ ਵੇਖ ਕੇ ਸੰਤਰੇ ਵੀ ਸੁੰਗੜ ਗਏ ਏ। ਇਹ ਵੇਖੋ, ਇਹਨੂੰ ਵੇਖ ਕੇ ਸੰਤਰੇ ਵੀ ਸੁੰਗੜ ਗਏ ਏ।
ਇਹਨੂੰ ਫੜਿਆ ਉਸਤਾਦ ਜੀ, ਇਹਨੂੰ ਫੜਿਆ ਯਾਰ ਕੋ ਸ਼ਤ। 1 2 3।
ਉੱਥੋਂ ਜ਼ਮੀਨ ਨੀਵੀਂ ਹੋ ਗਈ ਏ ਥੋੜੀ। ਮੇਲੇ ਤੋਂ ਘੁੰਮ ਕੇ ਆ ਗਏ ਆ, ਬਾਕੀ ਪੂਰੇ 5 ਕਿਲੋਮੀਟਰ ਤੁਰੇ ਆ, ਲੱਤਾਂ ਨੇ ਜਵਾਬ ਦੇ ਦਿੱਤਾ ਏ। ਜਾਣ ਤੱਕ ਠੀਕ ਆ, ਆਣਾ ਥੋੜਾ ਔਖਾ ਹੋ ਜਾਂਦਾ ਹਨਾ, ਕਿਉਂਕਿ ਥੱਕ
ਸਹੀ ਗੱਲ ਹੈ।
ਬਹੁਤ ਔਖਾ ਹੁੰਦਾ ਭਾਈ, ਥੋੜਾ ਨਹੀਂ ਔਖਾ, ਬਹੁਤ ਜ਼ਿਆਦਾ ਹੁੰਦਾ ਵਾ।
ਜੀਦਾ ਵਾ।
ਮੇਰੇ ਵਰਗੇ ਨੂੰ ਪੁੱਛੋ,
ਲੱਤਾਂ ਟੁੱਟਣੇ ਆ ਗਈਆਂ,
ਇਹਨੂੰ ਪੁੱਛੋ ਜਰਾ,
ਬਹੁਤ ਔਖਾ ਹੁੰਦਾ ਵਾ। ਵੇਖੋ ਮੇਰੇ ਵਾਲ ਕਿੱਦਾਂ ਖਿਲਰੇ ਪਏ।
ਲੱਤਾਂ ਟੁੱਟਣੇ ਆ ਗਈਆਂ।
ਵਾਲਾਂ ਦੇ ਭਾਰ ਨਾਲ ਨਾ ਤੁਰਿਆ ਕਰ। ਕੀ ਹੋਪ ਕਰਦਾ ਤੁਹਾਨੂੰ ਇਹ ਵਲੋਗ ਵਧੀਆ ਲੱਗਾ ਹੋਊਗਾ। ਜੇ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰ ਲਓ। ਅਸੀਂ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।